ਤੁਸੀਂ ਚਾਹੇ ਪੁੱਠੇ ਵੀ ਲਟਕ ਜਾਓ, imran khan ਦਾ ਫਿਰ ਵੀ ਕੁਝ ਨਹੀਂ ਵਿਗਾੜ ਸਕਦੇ। ਕਹਿੰਦੇ ਜਦੋਂ ਅੱਜ khan ਨੂੰ ਇਹ ਸਜ਼ਾ ਸੁਣਾਈ ਗਈ ਨਾ ਤਾਂ ਉਹ ਹੱਸ ਪਿਆ। ਉਹ ਹੱਸਦਾ ਹੋਣਾ ਕਿ ਭਾਈ ਮੈਂ ਤਾਂ ਪਹਿਲਾਂ ਤੋਂ ਹੀ ਅੰਦਰ ਆ, ਇਸ ਤੋਂ ਜ਼ਿਆਦਾ ਮੈਨੂੰ ਤੁਸੀਂ ਕਿੰਨਾ ਕੁ ਅੰਦਰ ਕਰ ਲਓਗੇ। ਇਸ ਤੋਂ ਪਹਿਲਾਂ ਤਿੰਨ ਹੋਰ ਕੇਸਾਂ ਦੇ ਵਿੱਚ ਕਨਵਿਕਟ ਹੋ ਚੁੱਕੇ ਨੇ imran khan, ਮਤਲਬ ਕਿ ਅੱਜ ਚੌਥੀ ਸਜ਼ਾ ਸੁਣਾਈ ਗਈ ਆ ਤੇ ਪਿਛਲੀਆਂ ਤਿੰਨਾਂ ਸਜ਼ਾਵਾਂ ਨੂੰ ਅਦਾਲਤਾਂ ਨੇ ਜਾਂ ਤਾਂ ਓਵਰਟਰਨ ਕਰ ਦਿੱਤਾ ਜਾਂ ਉਹਨਾਂ ਨੂੰ ਖਤਮ ਹੀ ਕਰ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ devinderSingh। ਦੋਸਤੋ, imran khan ਹੋਣਾ ਨੂੰ ਇੱਕ ਹੋਰ ਕੇਸ ਦੇ ਵਿੱਚ ਸਜ਼ਾ ਸੁਣਾ ਦਿੱਤੀ ਗਈ ਹੈ। 14 ਸਾਲਾਂ ਦੀ ਉਹਨਾਂ ਨੂੰ ਤੇ ਉਹਨਾਂ ਦੀ ਮਿਸਿਸ ਨੂੰ 7 ਸਾਲ ਦੀ ਸਜ਼ਾ, 10 ਲੱਖ ਰੁਪਏ ਜੁਰਮਾਨਾ imran khan ਨੂੰ ਤੇ 5 ਲੱਖ ਰੁਪਏ ਜੁਰਮਾਨਾ ਉਹਨਾਂ ਦੀ ਮਿਸਿਸ ਨੂੰ। ਤੇ ਉਹਨਾਂ ਦੀ ਮਿਸਿਸ ਨੂੰ ਵੀ, ਕਿਉਂਕਿ ਉਹ ਗ੍ਰਿਫਤਾਰ ਪਹਿਲਾਂ ਵੀ ਰਹੇ ਨੇ, ਜੇਲ੍ਹ ਦੇ ਵਿੱਚ ਰਹੇ ਨੇ ਉਹ, ਪਰ ਹੁਣ ਜ਼ਮਾਨਤ ਤੇ ਬਾਹਰ ਸੀਗੇ। ਪਰ ਇਹ ਜਿਹੜਾ ਸਾਰਾ ਕੇਸ ਚੱਲਿਆ, ਇੱਕ ਮੇਕ ਸ਼ਿਫਟ ਅਦਾਲਤ, ਮਤਲਬ ਕਿ ਇੱਕ ਕਾਈਂਡ ਆਫ ਅਦਾਲਤ ਬਣਾ ਕੇ ਜੇਲ੍ਹ ਦੇ ਵਿੱਚ ਹੀ ਲਾਈ ਗਈ ਸੀ ਸਿਕਿਉਰਿਟੀ ਰੀਜ਼ਨਸ ਦੇ ਚੱਲਦਿਆਂ ਜਾਂ ਹੋਰ ਬਹੁਤ ਸਾਰੀਆਂ ਵਜ੍ਹਾ ਨੇ। ਐਕਚੁਅਲੀ ਉੱਥੇ ਦੀ ਸਟੇਟ ਤਾਂ ਚਾਹੁੰਦੀ ਹੈ ਕਿ imran khan ਕਿਸੇ ਦੇ ਸਾਹਮਣੇ ਨਾ ਹੀ ਜਾਵੇ, ਸੋ ਇਸ ਕਰਕੇ ਜੇਲ੍ਹ ਦੇ ਵਿੱਚ ਹੀ ਕੇਸ ਬਣਾਇਆ, ਇਹ ਅਦਾਲਤ ਬਣਾਈ ਗਈ ਸੀ ਅਡਿਆਲਾ ਜੇਲ੍ਹ। 2-3 ਵਾਰ ਇਹਦਾ ਫੈਸਲਾ ਹੁੰਦੇ ਹੁੰਦੇ ਰਹਿ ਵੀ ਗਿਆ, ਤਰੀਕਾਂ ਬਦਲ ਦਿੱਤੀਆਂ ਗਈਆਂ, ਪਹਿਲਾਂ ਕਦੇ ਛੁੱਟੀਆਂ ਆ ਗਈਆਂ, ਕਦੇ ਜੱਜ ਉਹਨਾਂ ਦੀ ਸਿਹਤ ਨਹੀਂ ਠੀਕ, ਇੱਦਾਂ ਦਾ ਕਈ ਕੁਛ ਚੱਲਦਾ ਰਿਹਾ। ਤੇ ਚਲੋ ਅਖੀਰਕਾਰ ਜਿਹੜਾ ਇਸ ਕੇਸ ਦਾ ਫੈਸਲਾ ਸੁਣਾ ਦਿੱਤਾ ਗਿਆ, ਜਿਹਦੇ ਬਾਬਤ imran khan ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਮੈਨੂੰ ਸਜ਼ਾ ਸੁਣਾਈ ਜਾਣੀ ਆ। ਤੇ ਦੱਸਦੇ ਆ ਉਹਨਾਂ ਦੇ ਜਿਹੜੇ ਚੇਅਰਮੈਨ ਨੇ ਪਾਰਟੀ ਦੇ, PTI ਦੇ ਇਸ ਸਮੇਂ, ਉਹਨਾਂ ਨੇ ਕਿਹਾ ਕਿ ਜਦੋਂ imran khan ਨੂੰ ਸਜ਼ਾ ਸੁਣਾਈ ਗਈ ਤੇ ਉਹ ਹੱਸ ਪਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਦਾਂ ਹੀ ਹੋਣਾ। ਤੇ ਵੈਸੇ ਮੈਨੂੰ ਤਾਂ ਉਹ ਡਾਇਲੋਗ ਯਾਦ ਆਉਂਦਾ ਮੁੰਨਾ ਬਾਈ MBBS ਦਾ, ਜਿਹਦੇ ਵਿੱਚ ਸਰਕਟ ਤੇ ਮੁੰਨਾ ਦੋਨੇ ਜੇਲ੍ਹ ਦੇ ਵਿੱਚ ਹੁੰਦੇ ਆ ਤੇ ਉਹ ਇੱਕ ਪੁਲਿਸ ਵਾਲਾ ਥੋੜ੍ਹਾ ਬਦਤਮੀਜ਼ੀ ਜਿਹੀ ਕਰਦਾ ਤੇ ਸਰਕਟ ਮੁੰਨਾ ਨੂੰ ਕਹਿੰਦਾ ਕਿ ਭਾਈ, ਕਹਿੰਦਾ ਇਸਕੋ ਠੋਕ ਡਾਲੂੰ, ਪਹਿਲੇ ਸੇ ਹੀ ਅੰਦਰ ਆਏ ਔਰ ਕਿਤਨਾ ਅੰਦਰ ਜਾਏਂਗੇ, ਵੀ ਪਹਿਲਾਂ ਹੀ ਅਸੀਂ ਤਾਂ ਜੇਲ੍ਹ ਦੇ ਵਿੱਚ ਆ। ਤੇ ਮੈਨੂੰ ਲੱਗਦਾ khan ਸਾਹਿਬ ਵੀ ਕਹਿੰਦੇ ਹੋਣੇ ਵੀ ਭਾਈ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ, ਹੋਰ ਇਦੂ ਜ਼ਿਆਦਾ ਤੁਸੀਂ ਕੀ ਕਰ ਲੈਣਾ। ਉੱਥੇ ਦੀ ਸਟੇਟ ਸਮਝ ਨਹੀਂ ਪਾ ਰਹੀ, ਉੱਥੇ ਦੀ ਜਿਹੜੀ ਪਾਕਿਸਤਾਨ ਦੀ ਸਟੇਟ ਆ ਨਾ, ਉਹਨਾਂ ਨੂੰ ਇੱਕ ਚੀਜ਼ ਸਮਝ ਹੀ ਨਹੀਂ ਆ ਰਹੀ ਕਿ ਤੁਸੀਂ imran khan ਨੂੰ ਨਹੀਂ ਖਤਮ ਕਰ ਸਕਦੇ। ਉਹ ਲੋਕਾਂ ਦੇ ਦਿਲਾਂ ਦੇ ਵਿੱਚ ਇੰਨੇ ਬੁਰੇ ਤਰੀਕੇ ਨਾਲ ਵਸ ਗਿਆ ਨਾ, ਉਹਨੂੰ ਚਾਹੇ ਹੁਣ ਤੁਸੀਂ ਜੇਕਰ ਕੋਈ ਸੱਚੀ ਗੱਲ ਵੀ ਹੋਵੇ ਨਾ, ਉਹਦੇ ਤੇ ਤਾਂ ਉਹ ਵੀ ਨਹੀਂ ਟਿਕਣੀ, ਤੁਸੀਂ ਤਾਂ ਹੋਰ ਲੱਲੇ ਭੱਬੇ ਕਰਕੇ ਸਮਾਂ ਕਿ ਉਹਨੂੰ ਜਿਹੜਾ ਉਹਦੇ ਤੇ ਕੇਸ ਬਣਾ ਰਹੇ ਹੋ। ਹੁਣ ਦੇਖੋ, ਆਹ ਚੌਥੇ ਕੇਸ ਦੇ ਵਿੱਚ ਸਜ਼ਾ ਸੁਣਾਈ ਗਈ ਆ ਉਹਨੂੰ, ਚੌਥੇ ਕੇਸ ਦੇ ਵਿੱਚ ਕਨਵਿਕਟ ਹੋਇਆ imran khan। ਤੇ ਇਸ ਤੋਂ ਪਹਿਲਾਂ ਜਿਹੜੇ ਤਿੰਨ ਸੀਗੇ ਉਹਨਾਂ ਨੂੰ ਜਾਂ ਤਾਂ ਓਵਰਟਰਨ ਕਰ ਦਿੱਤਾ ਗਿਆ ਤੇ ਜਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਯਾਨੀ ਕਿ ਤਿੰਨ ਦੇ ਤਿੰਨੇ ਹੀ ਉਹ ਰੱਦ ਹੋਏ ਨੇ ਇੱਕ ਤਰੀਕੇ ਨਾਲ। ਤੇ ਇਹ ਹੁਣ ਚੌਥਾ ਆ, ਇਹਨੂੰ ਵੀ ਉਹਨਾਂ ਦੀ ਜਿਹੜੀ ਆ PTI ਨੇ ਕਹਿ ਦਿੱਤਾ ਕਿ ਅਸੀਂ ਉੱਪਰਲੀਆਂ ਅਦਾਲਤਾਂ ਦੇ ਵਿੱਚ ਇਹਨੂੰ ਚੈਲੰਜ ਕਰਨ ਜਾ ਰਹੇ ਹਾਂ। ਤੇ ਬਿਲਕੁਲ ਉਹਨਾਂ ਦਾ ਕਹਿਣਾ, ਹਾਲਾਂਕਿ ਇਹ ਜਿਹੜਾ ਕੇਸ ਹੈ ਇਹਦੀ ਕੁਛ ਨਾ ਕੁਛ ਇਹਦੀ ਜਿਹੜੀ ਆ ਗਰਾਊਂਡ ਹੈਗੀ ਆ, ਇਹਨੂੰ ਤੁਸੀਂ ਮਿਸਯੂਜ਼ ਪਾਵਰ ਕਹਿ ਸਕਦੇ ਆ ਇਨ ਅ ਵੇ। ਇਹਦੀ ਮੈਂ ਡਿਟੇਲਸ ਤੁਹਾਡੇ ਨਾਲ ਸਾਂਝੀ ਕਰ ਲੈਂਦਾ ਕਿ ਐਕਚੁਅਲੀ ਕਿਉਂ ਸਜ਼ਾ ਸੁਣਾਈ ਗਈ imran khan ਸਾਹਿਬ ਨੂੰ, ਇਹ ਸਾਰਾ ਕੇਸ ਹੈ ਕੀ, ਇਹਦੇ ਵਿੱਚ khan ਕਿੱਦਾਂ ਆਇਆ ਤੇ ਕੀ ਇਹ ਸਾਰਾ ਅਲ ਕਾਦਰ ਟਰਸਟ ਕੇਸ ਹੈਗਾ ਕੀ ਹੈ।
ਪਰ ਬਾਕੀ ਜੇਹੜੇ ਪਹਿਲੇ ਤਿੰਨ ਕੇਸ ਸੀਗੇ, ਉਹਨਾਂ ਦੀ ਤਾਂ ਬਿਲਕੁਲ ਹੀ ਕੋਈ ਜ਼ਮੀਨ ਨਹੀਂ ਸੀ। ਇੰਨਾ ਵਾਹਿਯਾਤ ਕੇਸ ਇਹਨਾਂ ਨੇ ਬਣਾਇਆ ਜਿਹੜਾ ਇੱਦਤ ਵਾਲਾ, ਉਹਦੇ ਤੇ ਲੋਕਾਂ ਨੇ ਇੰਨੀ ਜ਼ਿਆਦਾ ਕ੍ਰਿਟਿਸਿਜ਼ਮ ਕੀਤਾ ਗਵਰਨਮੈਂਟ ਦਾ। ਕੋਈ ਬੰਦਾ ਸੀ ਜਿਹਨੇ ਇਹਨਾਂ ਨੂੰ ਕ੍ਰਿਟਿਸਾਈਜ਼ ਨਹੀਂ ਕੀਤਾ, ਨਹੀਂ ਤਾਂ ਸਾਰਿਆਂ ਨੇ ਕਿਹਾ ਕਿ ਇੰਨੀ ਜਿਹੜੀ ਆ ਗਲਤ ਹਰਕਤ ਕਰਨ ਦੀ ਸਟੇਟ ਨੂੰ, ਪਾਕਿਸਤਾਨ ਦੀ ਸਟੇਟ ਨੂੰ ਜ਼ਰੂਰਤ ਨਹੀਂ ਸੀ, ਕਿਉਂਕਿ ਆਬਵੀਅਸਲੀ ਨਜ਼ਰ ਤਾਂ ਸਾਰਿਆਂ ਨੂੰ ਹੀ ਆਉਂਦਾ ਨਾ ਕਿ ਜੁਡੀਸ਼ਰੀ ਤਾਂ ਵਿਚਾਰੀ ਉੱਥੇ ਦੇ ਹੱਥ ਬੰਨ੍ਹੇ ਹੋਏ। ਜੇਕਰ ਯਾਦ ਹੋਵੇ, ਜਦੋਂ 9 ਮਈ ਵਾਲੀ ਇਹ ਸਾਰੀ ਘਟਨਾ ਹੋਈ, ਜਦੋਂ ਪਹਿਲੀ ਵਾਰ ਗ੍ਰਿਫਤਾਰੀ ਹੋਈ ਸੀ ਇਮਰਾਨ ਖਾਨ ਦੀ, ਤੇ ਉਸ ਤੋਂ ਬਾਅਦ ਮਾਹੌਲ ਬੜਾ ਭੜਕਿਆ ਸੀ ਉੱਥੇ ਤੇ ਹਿੰਸਾ ਵੀ ਹੋਈ ਸੀ, ਉਦੋਂ ਇਸੇ ਹੀ ਕੇਸ ਦੇ ਵਿੱਚ ਗ੍ਰਿਫਤਾਰੀ ਐਕਚੁਅਲੀ ਉਹਨਾਂ ਦੀ ਹੋਈ ਸੀ, ਜਿਹੜਾ ਇਹ 9 ਮਈ ਵਾਲਾ ਕੇਸ ਆ। ਉਸ ਤੋਂ ਬਾਅਦ ਉਹ ਬੜੀ ਇਹਨਾਂ ਤੇ ਸਖਤੀ ਕੀਤੀ ਗਈ, ਇਹਨਾਂ ਦੀ ਪਾਰਟੀ ਤੇ ਬੜੀ ਸਖਤੀ ਕੀਤੀ ਗਈ ਤੇ ਉਹਦੀ ਵਜ੍ਹਾ ਬਣਾਈ ਗਈ ਕਿ ਦੇਖੋ ਜੀ, ਇਹ ਤਾਂ ਇੰਤਹਾ ਪਸੰਦ ਲੋਕ ਨੇ, ਅੱਤਵਾਦੀ ਨੇ ਇਹ, ਇਹ ਤਾਂ ਸਟੇਟ ਦੀਆਂ ਇੰਸਟੀਟਿਊਸ਼ਨਸ ਦੇ ਉੱਤੇ, ਸਟੇਟ ਦੀ ਜਿਹੜੀ ਸਾਡੀ ਮਿਲਟਰੀ ਆ, ਮਿਲਟਰੀ ਦੀਆਂ ਜਿਹੜੀਆਂ ਇੰਸਟਾਲੇਸ਼ਨਸ ਆ, ਵੀ ਉਹਨਾਂ ਤੇ ਅਟੈਕ ਕਰਦੇ ਨੇ ਇਹ ਲੋਕ, ਇਹਨਾਂ ਨੂੰ ਅਸੀਂ ਖੁੱਲ੍ਹੇ ਨਹੀਂ ਛੱਡ ਸਕਦੇ। ਪਰ ਹਾਸੋਹੀਣੀ ਗੱਲ ਇਹ ਸੀ ਕਿ ਜਿਹੜਾ ਤਾਂ ਪਾਕਿਸਤਾਨ ਤਹਿਰੀਕ ਇਨਸਾਫ ਦਾ, ਇਮਰਾਨ ਖਾਨ ਦੀ ਪਾਰਟੀ ਦਾ ਲੀਡਰ ਆ ਕੇ ਇਹ ਕਹਿ ਦਿੰਦਾ ਸੀ ਕਿ ਮੈਂ ਇਮਰਾਨ ਖਾਨ ਨੂੰ ਛੱਡਿਆ, ਮੈਂ PTI ਛੱਡੀ, ਉਹਨੂੰ ਤਾਂ ਜ਼ਮਾਨਤ ਮਿਲ ਜਾਂਦੀ ਸੀ, ਉਹਦੇ ਤੇ ਤਾਂ ਕੋਈ ਕਸੂਰ ਨਹੀਂ। ਤੇ ਜਿਹੜਾ ਕਹਿੰਦਾ ਸੀ ਕਿ ਮੈਂ PTI ਨੂੰ ਨਹੀਂ ਛੱਡਣਾ, ਉਹ ਹਜੇ ਤੱਕ ਜੇਲ੍ਹਾਂ ਭੁਗਤ ਰਹੇ ਨੇ ਬਹੁਤ ਸਾਰੇ। ਇਮਰਾਨ ਖਾਨ ਤਾਂ ਵੱਡਾ ਲੀਡਰ ਕਰਕੇ ਨਾਮ ਆ ਜਾਂਦਾ, ਪਾਕਿਸਤਾਨ ਦਾ ਸਾਬਕਾ ਵਿਦੇਸ਼ ਮੰਤਰੀ, ਦੋ ਵਾਰੀ ਵਿਦੇਸ਼ ਮੰਤਰੀ ਹੋ ਰਿਹਾ, ਫਿਰ ਪਾਕਿਸਤਾਨ ਪੰਜਾਬ ਦਾ ਮੁੱਖ ਮੰਤਰੀ, ਹੋਰ ਇਹਨਾਂ ਦੇ ਕਿੰਨੇ ਮਿਨਿਸਟਰ ਆ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਉਹ ਆਪਣੇ ਜਿਹੜੇ ਆ ਉਹਨਾਂ ਦਾ ਸਟੈਂਡ ਆ, ਉਹਦੇ ਤੇ ਉਸੇ ਤਰੀਕੇ ਨਾਲ ਬਰਕਰਾਰ ਨੇ। ਉਹ ਕਹਿੰਦੇ ਨੇ ਕਿ ਅਸੀਂ ਬਿਲਕੁਲ ਸਹੀ ਆ ਤੇ ਪੋਲੀਟੀਕਲ ਪ੍ਰਿਜ਼ਨਰਸ ਨੇ ਜਿਹੜਾ PTI ਇਹਨਾਂ ਨੂੰ ਕਹਿੰਦੀ ਆ, ਤੇ ਜੋ ਕਿ ਸਿਆਸੀ ਕੈਦੀ ਸਾਨੂੰ ਨਜ਼ਰ ਵੀ ਆਉਂਦੇ ਨੇ। ਸੋ ਖੈਰ, ਇਹ ਜੇਕਰ ਆਪਾਂ ਇਹਦੀ ਗੱਲ ਕਰੀਏ, ਜਿਵੇਂ ਮੈਂ ਕਿਹਾ ਕਿ ਪਹਿਲੇ ਤਿੰਨ ਕੇਸ ਤਾਂ ਅਦਾਲਤਾਂ ਨੇ ਕੋਈ ਓਵਰਟਰਨ ਕਰਤਾ, ਕਿਸੇ ਨੂੰ ਸਸਪੈਂਡ ਕਰਤਾ, ਸੋ ਇਹ ਚੌਥੇ ਦਾ ਕੀ ਬਣਦਾ, ਇਹ ਬਾਅਦ ਦੀ ਗੱਲ ਆ। ਪਰ ਪਹਿਲਾਂ ਜੇਕਰ ਇਹ ਹੋਇਆ ਕੀ, ਇਹਦੇ ਵਿੱਚ ਨਾ ਉੱਥੇ ਦੇ ਇੱਕ ਮਲਿਕ ਰਿਆਜ਼ ਸਾਹਿਬ ਆ, ਪਾਕਿਸਤਾਨ ਦਾ ਇੱਕ ਤਗੜਾ ਬਿਜ਼ਨਸ ਘਰਾਣਾ ਆ, ਬਿਜ਼ਨਸਮੈਨ ਆ, ਜਿੱਦਾਂ ਆਪਣੇ India ਦੇ ਵਿੱਚ ਆਪਾਂ ਕਹਿ ਲਈਏ ਟਾਟਾ ਆ, ਅੰਬਾਨੀ, ਅਡਾਨੀ ਆ। ਸੋ ਇਹਨਾਂ ਨੇ ਨਾ ਮਲਿਕ ਰਿਆਜ਼ ਹੋਣਾਂ ਦਾ, ਵੈਸੇ ਮੈਂ ਬਹੁਤ ਜ਼ਿਆਦਾ ਟੈਕਨੀਕੈਲਿਟੀਜ਼ ਦੇ ਵਿੱਚ ਨਹੀਂ ਜਾਣਾ ਤੇ ਮੈਂ ਕੁਝ ਕੁ ਜਿਹੜਾ ਇਹਦਾ ਲੁਬੇ ਲਬਾਬ ਆ ਵੀ ਮੇਨ ਮੇਨ ਚੀਜ਼ਾਂ ਕੀ ਹੋਈਆਂ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਇਹ ਜਿਹੜਾ ਮਲਿਕ ਰਿਆਜ਼ ਆ, ਇਹਦੇ ਨਾ ਪੈਸੇ ਫਸ ਗਏ ਇੱਥੇ UK ਦੇ ਵਿੱਚ। ਅੱਛਾ, ਉਹ ਵੀ ਉਹਦੇ ਵਿੱਚ ਵੀ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਸਾਹਿਬ ਦੇ ਬੇਟੇ ਦੀ ਇੱਕ ਜਿਹੜਾ ਗੱਲ ਆਉਂਦੀ ਆ, ਉਹਦੇ ਨਾਲ ਇਹਨਾਂ ਨੇ ਕੋਈ ਪ੍ਰਾਪਰਟੀ ਉਹ ਲੈਣ ਦੇਣ ਕਰਨਾ ਸੀਗਾ ਤੇ ਉਹ ਜਿਹੜੇ ਪੈਸੇ ਸੀਗੇ ਉਹਨੂੰ UK ਸਰਕਾਰ ਨੇ ਜ਼ਬਤ ਕਰ ਲਿਆ ਕਿ ਇਹਦੀ ਜੋ ਵੀ ਉਹਨਾਂ ਨੂੰ ਪੁੱਛਿਆ ਹੋਊਗਾ ਵੀ ਕਿੱਥੋਂ ਆਏ ਜਾਂ ਕਿੱਦਾਂ ਆਏ, ਉਹਨਾਂ ਨੂੰ ਪੈਸਿਆਂ ਨੂੰ ਕਰ ਲਿਆ ਜ਼ਬਤ। ਤੇ UK ਸਰਕਾਰ ਨੇ ਉਹ ਪੈਸੇ ਦੇਣੇ ਸੀਗੇ ਪਾਕਿਸਤਾਨ ਗਵਰਨਮੈਂਟ ਨੂੰ, ਕਿਉਂਕਿ ਪਾਕਿਸਤਾਨ ਦੇ ਸੀਗੇ। ਤੋ ਪਾਕਿਸਤਾਨ ਦੇ ਵਿੱਚ ਉਸ ਸਮੇਂ ਸਰਕਾਰ ਸੀਗੀ ਇਮਰਾਨ ਖਾਨ ਸਾਹਿਬ ਦੀ। ਹੁਣ UK ਨੇ ਕਿਹਾ ਕਿ ਅਸੀਂ ਜਿਹੜਾ ਇਹ ਪੈਸਾ ਵਾਪਸ, ਜਦੋਂ ਇਮਰਾਨ ਖਾਨ ਦੀ ਸਰਕਾਰ ਨੂੰ ਉੱਥੇ ਪੁੱਛਿਆ ਗਿਆ ਤੇ ਇਮਰਾਨ ਖਾਨ ਦੀ ਕੈਬਨਿਟ ਨੇ ਉਸ ਚੀਜ਼ ਨੂੰ ਜਿਹੜਾ ਅਲਾਉ ਕਰ ਦਿੱਤਾ। ਉਹ ਹੋਇਆ ਕੀ ਕਿ ਉਹ ਜਿਹੜਾ ਪੈਸਾ ਆ, ਜਿਹੜਾ ਮਲਿਕ ਰਿਆਜ਼ ਦਾ ਪੈਸਾ ਸੀ, ਉਹ ਪਾਕਿਸਤਾਨ ਸੁਪਰੀਮ ਕੋਰਟ ਦੇ ਬੈਂਕ ਅਕਾਊਂਟ ਦੇ ਵਿੱਚ ਚਲੇ ਗਿਆ।
تے گیا تاں چلو پاکستان دے وچ ہی۔ ਇਸ ਸਾਰੇ ਕੇਸ ਦੇ ਵਿੱਚ imran khan ਨੂੰ ਕੋਈ ਫਾਇਦਾ ਨਹੀਂ ਹੋਇਆ, ਕੋਈ ਪੈਸਾ ਨਹੀਂ ਉਹਨੇ ਕੋਲ ਰੱਖਿਆ। ਹੁਣ ਮਲਿਕ ਰਿਆਜ਼ ਦਾ ਪੈਸਾ ਜਿਹੜਾ ਉਹ ਚਲੇ ਗਿਆ ਸੁਪਰੀਮ ਕੋਰਟ ਪਾਕਿਸਤਾਨ ਦੇ ਅਕਾਊਂਟ ਦੇ ਵਿੱਚ। ਤੇ ਜਿਹੜਾ ਇਹ ਮਲਿਕ ਰਿਆਜ਼ ਆ, ਇਹ ਇਸ ਨੇ ਕੁਝ ਜਿਹੜੀ ਆ ਕਹਿ ਲਓ ਕਿ ਮਦਦ ਕੀਤੀ, ਕਿਉਂਕਿ imran khan ਸਾਹਿਬ ਜਿਹੜਾ ਸ਼ੌਕਤ ਖਾਨਮ ਨਾਮ ਤੇ ਹਸਪੀਟਲ ਤੇ ਫਿਰ ਨਮਲ ਯੂਨੀਵਰਸਿਟੀ, ਇਸ ਤਰੀਕੇ ਦੀਆਂ ਯੂਨੀਵਰਸਿਟੀਆਂ ਬਹੁਤ ਸਾਰੀਆਂ ਚਲਾਉਂਦੇ ਨੇ, ਉਹਨਾਂ ਦੇ ਨਾਮ ਤੇ ਚੱਲਦੀਆਂ, ਪਰ ਇੱਕ ਟਰਸਟ ਚਲਾਉਂਦੀ ਆ, ਉਹਦੇ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਲੋਕੀ ਜਿਹੜੇ ਚੰਦਾ ਦਿੰਦੇ ਨੇ ਉਹਦੇ ਤੇ ਚੱਲਦੀ ਆ। imran khan ਦਾ ਕਹਿ ਲਓ ਕਿ ਇੱਕ ਤਰੀਕੇ ਨਾਲ ਨਾਮ ਹੈ, ਕਿਉਂਕਿ ਬਹੁਤ ਵੱਡਾ ਨਾਮ ਹੈ, ਉਹਦੇ ਨਾਮ ਤੇ ਪੈਸੇ ਇਕੱਠੇ ਹੁੰਦੇ ਨੇ, ਲੋਕਾਂ ਦਾ ਵਿਸ਼ਵਾਸ ਬਹੁਤ ਜ਼ਿਆਦਾ imran khan ਸਾਹਿਬ ਦੇ ਉੱਤੇ ਆ। ਜਦੋਂ ਸ਼ੌਕਤ ਖਾਨਮ ਜਿਹੜਾ ਹਸਪੀਟਲ ਪਹਿਲਾਂ ਬਣਿਆ, ਜਦੋਂ ਉਹਨਾਂ ਦੀ ਮਾਤਾ ਜੀ ਨੂੰ ਕੈਂਸਰ ਹੋਇਆ ਤੇ imran khan ਨੇ ਕਿਹਾ ਸੀ ਕਿ ਮੈਂ ਕੈਂਸਰ ਦਾ ਇਲਾਜ, ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ, ਤੇ ਮੈਂ ਫ੍ਰੀ ਇਲਾਜ ਕਰਵਾਉਂਗਾ। ਤੇ ਉਦੋਂ ਦੱਸਦੇ ਆ ਕਿ ਜਿਹੜਾ ਕਹਿ ਲਓ ਕਿ 100 ਦੇ ਵਿੱਚੋਂ 99.99 ਲੋਕਾਂ ਨੇ ਕਹਿ ਦਿੱਤਾ ਸੀ ਕਿ ਇੱਦਾਂ ਦੇ ਖਾਬ ਨਹੀਂ ਪਾਲੀ ਦੇ, ਪਹਿਲੀ ਤਾਂ ਗੱਲ ਕੈਂਸਰ ਦਾ ਹਸਪੀਟਲ ਬਣਨਾ ਬੜੀ ਔਖੀ ਗੱਲ ਆ, ਤੇ ਦੂਜਾ ਸਾਹਿਬ ਜੀ ਤੁਸੀਂ ਕਹਿ ਰਹੇ ਹੋ ਕਿ ਮੈਂ ਇਹਨੂੰ ਫ੍ਰੀ ਚਲਾਉਣਾ। ਤੇ khan ਨੇ ਕਿਹਾ ਸੀ ਮੈਂ ਕਰਕੇ ਦਿਖਾ ਲੂੰਗਾ, ਤੇ ਉਹਨੇ ਫਿਰ ਇੱਕ ਨਹੀਂ, ਦੋ ਨਹੀਂ, ਉਹਨੇ ਮੇਰੇ ਖਿਆਲ ਤਿੰਨ ਬਣਾਏ ਨੇ, ਮੈਂ ਬਹੁਤ ਜ਼ਿਆਦਾ ਸ਼ੋਰ ਨਹੀਂ, ਪਰ ਮੈਨੂੰ ਲੱਗਦਾ ਮੋਰ ਦੈਨ ਵਨ ਹੈ ਡੈਫੀਨਿਟਲੀ। ਫਿਰ ਉਸ ਤੋਂ ਬਾਅਦ ਯੂਨੀਵਰਸਿਟੀਆਂ ਬਣਾਈਆਂ ਉਹਨਾਂ ਨੇ, ਉਹਨਾਂ ਦੀ ਟਰਸਟ ਨੇ, ਉਹ ਜਿੱਥੇ ਕਿ ਫ੍ਰੀ ਪੜ੍ਹਾਈ ਹੁੰਦੀ ਹੈ। ਇਸੇ ਤਰੀਕੇ ਨਾਲ ਇਹ ਜਿਹੜਾ ਅਲ ਕਾਦਰ ਟਰਸਟ ਵੀ ਹੈ ਨਾ, ਹੁਣ ਇਹ ਜਿਹੜੀ ਯੂਨੀਵਰਸਿਟੀ ਵੀ ਆ, ਇਹਨੂੰ ਵੀ ਸਰਕਾਰ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਅੱਜ ਦੀ ਇਸ ਸਜ਼ਾ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀ ਯੂਨੀਵਰਸਿਟੀ ਆ ਇਹ ਵੀ ਹੁਣ ਗਵਰਨਮੈਂਟ ਦੀ ਹੋ ਗਈ, ਇਹਨੂੰ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਸੋ ਖੈਰ ਇਹ ਜਿਹੜਾ ਮਲਿਕ ਰਿਆਜ਼ ਆ, ਇਹਨੂੰ ਜਿਹੜਾ ਇਹਨੇ ਕੁਝ ਕੁ ਚੰਦਾ ਦਿੱਤਾ ਸੀਗਾ ਇਹਨੂੰ, imran khan ਦੀ ਇਸ ਅਲ ਕਾਦਰ ਟਰਸਟ ਨੂੰ ਜਾਂ ਇਸ ਅਲ ਕਾਦਰ ਯੂਨੀਵਰਸਿਟੀ ਨੂੰ। ਤੇ ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਆ ਕਿ ਜਿਹੜਾ ਇਹਦੇ ਪੈਸੇ ਗਏ ਆ ਮਲਿਕ ਰਿਆਜ਼ ਦੇ, ਜਿਹੜੇ ਯੂਕੇ ਦੇ ਵਿੱਚ ਫਸੇ ਹੋਏ ਪੈਸੇ, ਉਹ ਪਾਕਿਸਤਾਨ ਸੁਪਰੀਮ ਕੋਰਟ ਦੇ ਅਕਾਊਂਟ ਦੇ ਵਿੱਚ ਗਏ ਆ, ਪਰ ਪਾਕਿਸਤਾਨ ਸੁਪਰੀਮ ਕੋਰਟ ਨੇ ਮਲਿਕ ਰਿਆਜ਼ ਨੂੰ ਇੱਕ ਪਾਕਿਸਤਾਨ ਵਿੱਚ ਕਿਸੇ ਕੇਸ ਦੇ ਚੱਲਦਿਆਂ ਸਜ਼ਾ ਕੀਤੀ ਹੋਈ ਸੀ, ਜੁਰਮਾਨਾ ਕੀਤਾ ਹੋਇਆ ਸੀ। ਸੋ ਮਲਿਕ ਰਿਆਜ਼ ਨੇ ਉਹ ਜੁਰਮਾਨਾ ਇਹਨਾਂ ਪੈਸਿਆਂ ਦੇ ਨਾਲ ਅਦਾ ਕਰ ਦਿੱਤਾ। ਹੁਣ ਜਿਹੜਾ ਇਲਜ਼ਾਮ imran khan ਤੇ ਲਾਉਣ ਵਾਲੇ ਨੇ ਜਾਂ ਜਿਹੜੇ imran khan ਦੇ ਵਿਰੋਧੀ ਨੇ, ਉਹ ਇਹ ਕਹਿੰਦੇ ਨੇ ਕਿ ਇਹਨਾਂ ਨੇ ਕੋਈ ਸਾਂਠਗਾਂਠ ਕੀਤੀ, ਕੋਈ ਡੀਲ ਕੀਤੀ ਮਲਿਕ ਰਿਆਜ਼ ਦੇ ਨਾਲ, ਵੀ ਵੈਸੇ ਉਹਨੂੰ ਸੁਪਰੀਮ ਕੋਰਟ ਦੇ ਵੱਲੋਂ ਲਗਾਇਆ ਗਿਆ ਜੁਰਮਾਨਾ ਭਰਨਾ ਹੀ ਪੈਣਾ ਸੀ, ਪਰ ਉਹਦੇ ਜਿਹੜੇ ਫਸੇ ਹੋਏ ਪੈਸੇ ਸੀ, ਜਿਹੜੇ ਕਿ ਇੱਕ ਤਰੀਕੇ ਨਾਲ ਵੈਸੇ ਹੀ ਪਾਕਿਸਤਾਨ ਗਵਰਨਮੈਂਟ ਨੂੰ ਮਿਲਣੇ ਸੀ, ਉਹਨਾਂ ਹੀ ਪੈਸਿਆਂ ਦੇ ਨਾਲ ਸੁਪਰੀਮ ਕੋਰਟ ਦੇ ਜੁਰਮਾਨਾ ਦੇ ਦਿੱਤਾ ਤੇ ਜਿਹੜਾ ਮਲਿਕ ਰਿਆਜ਼ ਆ ਉਹਨੇ ਜਿਹੜਾ ਮਦਦ ਕਰਤੀ ਇਹਦੀ ਯੂਨੀਵਰਸਿਟੀ ਬਣਾਉਣ ਦੇ ਵਿੱਚ, ਤੇ ਇਹਨਾਂ ਨੇ ਕਹਿ ਲਓ ਕਿ ਮਿਸਯੂਜ਼ ਆਫ ਪਾਵਰ ਇਹਨੂੰ ਆਪਾਂ ਕਹਿ ਸਕਦੇ ਹਾਂ। ਹੁਣ imran khan ਦਾ ਜਿਹੜਾ ਉਹਨਾਂ ਦਾ ਇੱਥੇ ਮੌਕਫ ਕੀ ਆ, ਉਹ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਜਿਹੜੇ ਕਿ ਇਹ ਫੈਕਚੁਅਲ ਗੱਲਾਂ ਵੀ ਨੇ ਕਿ ਜਿਹੜਾ ਇਹ ਸੀਗਾ ਆਪਣਾ ਟਰਸਟ ਵਾਲਾ ਜਿਹੜਾ ਜੋ ਵੀ ਸੀਗਾ, ਜਿਹੜੀ ਜ਼ਮੀਨ ਖਰੀਦਣੀ ਸੀਗੀ, ਜਿਹਦੇ ਵਿੱਚ ਮਲਿਕ ਰਿਆਜ਼ ਨੇ ਨੋ ਡਾਊਟ ਹੈਲਪ ਕੀਤੀ ਆ ਉਹਨਾਂ ਦੀ, ਜ਼ਮੀਨ ਦਿੱਤੀ ਆ imran khan ਦੀ ਇਸ ਟਰਸਟ ਨੂੰ, ਉਹ ਘਟਨਾ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਦੀ ਆ।
ਜਦੋਂ ਇਹ ਸਾਰਾ ਸੁਪਰੀਮ ਕੋਰਟ ਵਾਲਾ ਤੇ ਯੂਕੇ ਤੋਂ ਪੈਸੇ ਜਿਹੜੇ ਆ ਪਾਕਿਸਤਾਨ ਸੁਪਰੀਮ ਕੋਰਟ ਜਾਂਦੇ ਆ, ਉਹ ਉਸ ਤੋਂ ਸਾਲ ਡੇਢ ਸਾਲ ਪਹਿਲਾਂ ਦੀ ਘਟਨਾ ਆ। ਤੇ ਜਦੋਂ ਇਹ ਜਿਹੜੀ ਗੱਲ ਪਾਕਿਸਤਾਨ ਕੈਬਨਿਟ ਦੇ ਕੋਲ ਗਈ ਆ, ਉਸ ਤੋਂ ਤਕਰੀਬਨ 5-6 ਮਹੀਨੇ, ਜਿਹੜਾ ਸਾਲ ਡੇਢ ਸਾਲ ਪਹਿਲਾਂ ਜ਼ਮੀਨ ਦਾ ਵੀ ਉਹਨਾਂ ਦੇ ਕੋਲ ਚਲੇ ਗਈ ਸੀ, ਜਿਹੜਾ ਜ਼ਮੀਨ ਵੀ ਉਹਨਾਂ ਨੇ ਦੇ ਦਿੱਤੀ ਸੀ ਮਲਿਕ ਰਿਆਜ਼ ਨੇ, ਤੇ ਤਕਰੀਬਨ ਉਹਦੇ ਤੇ ਕੰਮ ਵੀ ਸ਼ੁਰੂ ਹੋ ਗਿਆ ਸੀ। ਉਸ ਤੋਂ 5-6 ਮਹੀਨਿਆਂ ਬਾਅਦ, ਕੰਮ ਸ਼ੁਰੂ ਹੋਣ ਤੋਂ ਬਾਅਦ ਜਿਹੜਾ ਇਹ ਕੈਬਨਿਟ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਆਪਾਂ ਮਲਿਕ ਰਿਆਜ਼ ਦਾ ਜਿਹੜਾ ਇਹ ਪੈਸਾ ਹੈ, ਇਹਨੂੰ ਸੁਪਰੀਮ ਕੋਰਟ ਨੂੰ ਦੇ ਦਈਏ। ਹੁਣ ਕਈ ਲੋਕਾਂ ਦਾ ਕਹਿਣਾ ਕਿ ਜੇਕਰ ਤੁਸੀਂ ਇਹਦੇ ਲਈ ਸਜ਼ਾ ਦੇਣੀ ਆ ਤਾਂ ਫਿਰ ਸਾਰੀ ਕੈਬਨਿਟ ਨੂੰ ਦਿਓ, ਕੈਬਨਿਟ ਨੇ ਇਹ ਡਿਸੀਜਨ ਕਿਉਂ ਲਿਆ? ਤੇ ਕੁਝ ਲੋਕ ਵਿੱਚੋਂ ਹੁਣ ਕੈਬਨਿਟ ਦੇ ਕੁਝ ਦਾ ਇਹ ਕਹਿਣਾ ਕਿ ਉਦੋਂ ਵੀ ਕੁਝ ਕੁ ਵਿਰੋਧੀ ਆਵਾਜ਼ਾਂ ਉੱਠੀਆਂ ਸੀਗੀਆਂ ਇਹਦੇ ਖਿਲਾਫ, ਤੇ ਇਮਰਾਨ ਖਾਨ ਨੇ ਬੰਦ ਲਿਫਾਫੇ ਦੇ ਵਿੱਚ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਇਹਦੇ ਤੇ ਸਾਰਿਆਂ ਤੋਂ ਸਾਈਨ ਕਰਵਾ ਲਏ। ਵੈਸੇ ਜੇਕਰ ਇੱਦਾਂ ਵੀ ਹੋਇਆ ਤਾਂ ਵੀ ਕੈਬਨਿਟ ਮੈਂਬਰਾਂ ਨੂੰ ਜਿਹੜਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਹੁੰਦੀ ਆ। ਸਾਡੇ ਮੁਲਕਾਂ ਦੇ ਵਿੱਚ ਜਿਹੜੀ ਪ੍ਰਾਈਮ ਮਿਨਿਸਟਰੀਅਲ ਡੈਮੋਕ੍ਰੇਸੀ ਆ, ਇਹਦਾ ਕੈਬਨਿਟ ਦੀ ਇਕੱਲਾ ਪ੍ਰਧਾਨ ਮੰਤਰੀ ਤਾਂ ਉਹਨਾਂ ਸਾਰਿਆਂ ਦਾ ਪ੍ਰਧਾਨ ਹੁੰਦਾ, ਪਰ ਉਹਨਾਂ ਨੇ ਇਕੱਠੇ ਹੋ ਕੇ ਫੈਸਲਾ ਕਰਨਾ ਹੁੰਦਾ। ਕੈਬਨਿਟ ਮਿਨਿਸਟਰਸ ਨੇ ਜਿਹੜਾ ਉਹ ਇਕੱਠੇ ਹੋ ਕੇ ਫੈਸਲਾ ਕਰਨਾ ਹੁੰਦਾ, ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਆ, ਜਿਹੜਾ ਮੁਲਕ ਨੇ ਉਹਨਾਂ ਨੂੰ ਵੀ ਚੁਣ ਕੇ ਭੇਜਿਆ ਹੁੰਦਾ। ਸੋ ਜੇਕਰ ਇਕੱਲੇ ਖਾਨ ਦੀ ਗਲਤੀ ਨਹੀਂ ਹੈਗੀ, ਫਿਰ ਸਾਰਿਆਂ ਦੀ ਗਲਤੀ ਆ। ਹੁਣ ਇਮਰਾਨ ਖਾਨ ਦਾ ਇੱਥੇ ਮੌਕਫ ਇਹ ਆ, ਉਹਨਾਂ ਦਾ ਆਰਗੂਮੈਂਟ ਇਹ ਆ ਕਿ ਸਾਡੀ ਜਿਹੜਾ ਵਕੀਲਾਂ ਨੇ ਸਾਨੂੰ ਇਹ ਸਲਾਹ ਦਿੱਤੀ ਸੀ ਕਿ ਜਾਂ ਤਾਂ ਤੁਸੀਂ ਚੁੱਪ ਚਪੀਤੇ ਇਹ ਪੈਸੇ ਯੂਕੇ ਤੋਂ ਇੱਥੇ ਲੈ ਆਓ, ਸੁਪਰੀਮ ਕੋਰਟ ਨੂੰ ਇੱਦਾਂ ਹੀ ਜਿੱਦਾਂ ਹੋਇਆ ਵੀ ਇੱਦਾਂ ਕਰ ਦਿਓ, ਅਦਰਵਾਈਜ਼ ਸਾਨੂੰ ਇੱਕ ਵਕੀਲਾਂ ਦੀ ਟੀਮ ਬਣਾ ਕੇ ਕੇਸ ਲੜਨਾ ਪੈਣਾ, ਉਹ ਵਕੀਲਾਂ ਨੂੰ ਪੈਸੇ ਦੇਣੇ ਪੈਣੇ ਆ। ਐਂਡ ਉੱਤੋਂ ਇਹ ਵੀ ਗੱਲ ਆ ਵੀ ਇਹ ਵੀ ਕੋਈ ਪੱਕਾ ਨਹੀਂ ਕਿ ਅਸੀਂ ਕੇਸ ਜਿੱਤ ਵੀ ਸਕੀਏ ਜਾਂ ਅਸੀਂ ਕੇਸ ਹਾਰ ਜਾਈਏ, ਕਿਉਂਕਿ ਅੱਗੇ ਅਸੀਂ ਕੇਸ ਇੱਦਾਂ ਦੇ ਹਾਰਦੇ ਰਹੇ ਆ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਹ ਸੀ ਵੀ ਜੋ ਆਉਂਦਾ ਉਹਨੂੰ ਅਸੀਂ ਲੈ ਲਈਏ, ਵੀ ਜੋ ਵੀ ਪਾਕਿਸਤਾਨ ਦੇ ਆਉਂਦਾ, ਐਂਡ ਆਫ the ਡੇ ਉਹਨਾਂ ਦਾ ਇਹ ਕਹਿਣਾ ਕਿ ਐਂਡ ਆਫ the ਡੇ ਉਹ ਪੈਸਾ ਤਾਂ ਪਾਕਿਸਤਾਨ ਦੇ ਵਿੱਚ ਹੀ ਆਇਆ ਨਾ, ਸੁਪਰੀਮ ਕੋਰਟ ਦੇ ਅਕਾਊਂਟ ਦੇ ਵਿੱਚ ਹੀ ਆਇਆ। ਤੇ ਉਹਦੇ ਚੱਲਦਿਆਂ ਤੇ ਜੇ ਖਾਨ ਦਾ ਇਹ ਵੀ ਕਹਿਣਾ ਕਿ ਚਲੋ ਜੇਕਰ ਮੇਰੀ ਟਰਸਟ ਦੀ ਲਈ ਮਲਿਕ ਰਿਆਜ਼ ਨੇ ਕੋਈ ਜ਼ਮੀਨ ਦਿੱਤੀ ਵੀ ਆ ਤੇ ਉੱਥੇ ਤੇ ਵੀ ਫ੍ਰੀ ਨਿਆਣੇ ਪੜ੍ਹਦੇ ਨੇ, ਵੀ ਮਲਿਕ ਰਿਆਜ਼ ਤੋਂ ਪੈਸੇ ਲਿਆਂ ਦਾ ਮੈਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ, ਨਾ ਮੇਰੇ ਅਕਾਊਂਟ 'ਚ ਇੱਕ ਪੈਨੀ ਆਈ ਆ, ਨਾ ਮੇਰੀ ਵਾਈਫ ਦੇ ਅਕਾਊਂਟ ਦੇ ਵਿੱਚ ਇੱਕ ਪੈਨੀ ਆਈ ਆ। ਜਿਹੜੀ ਉਹ ਟਰਸਟ ਆ ਉਹ ਵੀ ਮੇਰੇ ਇਕੱਲੇ ਦੇ ਨਾਮ ਤੇ ਨਹੀਂ, ਉਹਦੇ ਵਿੱਚ ਵੀ ਕਈ ਲੋਕ ਨੇ, ਕਈ ਲੋਕਾਂ ਦੇ ਨਾਮ ਤੇ ਆ, ਜਿਹੜੀ ਕਿ ਹੁਣ ਪਾਕਿਸਤਾਨ ਗਵਰਨਮੈਂਟ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਆ। ਤੇ ਮੈਨੂੰ ਜ਼ਾਤੀ ਤੌਰ ਤੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਇਆ। ਜੇਕਰ ਮੈਨੂੰ ਕੋਈ ਫਾਇਦਾ ਹੀ ਨਹੀਂ ਸੀ ਉਹਦਾ ਤੇ ਮੈਂ ਕਿਉਂ ਇੱਦਾਂ ਦਾ ਗਲਤ ਫੈਸਲਾ ਕਰਦਾ? ਬਟ ਸਟਿਲ ਕਿਤੇ ਨਾ ਕਿਤੇ I think ਇਹਨੂੰ ਤੁਸੀਂ ਕਹਿ ਸਕਦੇ ਹੋ, ਇਹਨੂੰ ਜਾਂ ਕਹਿ ਲਓ ਕਿ ਐਰਰ ਆਫ ਜੱਜਮੈਂਟ ਇਹਨੂੰ ਕਹਿ ਲਓ, ਕਿਉਂਕਿ ਜਦ ਉਹਨੇ ਆਲਰੇਡੀ ਸੁਪਰੀਮ ਕੋਰਟ ਦਾ ਜੁਰਮਾਨਾ ਦੇਣਾ ਸੀ, ਜਾਂ ਐਟਲੀਸਟ ਉਦੋਂ ਹੀ ਇਸ ਗੱਲ ਤੇ ਜਿਹੜੀ ਥੋੜ੍ਹੀ ਖੁੱਲ੍ਹ ਕੇ ਡਿਬੇਟ ਹੋ ਜਾਣੀ ਚਾਹੀਦੀ ਆ। ਉਹਨਾਂ ਦਿਨਾਂ ਦੇ ਵਿੱਚ ਮੈਨੂੰ ਯਾਦ ਆ ਪਾਕਿਸਤਾਨ ਮੀਡੀਆ ਦੇ ਵਿੱਚ ਗੱਲ ਤਾਂ ਜ਼ਰੂਰ ਹੋਈ ਆ, ਪਰ ਸਰਕਾਰ ਦੇ ਵਿੱਚ ਸੀਗੇ, ਕੋਈ ਖਾਸ ਇਹਨਾਂ ਤੇ ਗੱਲ ਹੋਈ ਨਹੀਂ। ਪਰ ਇਹ ਤਾਂ ਫਿਰ ਉਦੋਂ ਜਦੋਂ ਮਿਲਟਰੀ ਦੇ ਨਾਲ ਇਹਨਾਂ ਦੀ ਵਿਗੜੀ ਆ, ਪਾਕਿਸਤਾਨ ਐਸਟੈਬਲਿਸ਼ਮੈਂਟ ਦੇ ਨਾਲ, ਉਦੋਂ ਉਹਨਾਂ ਨੇ ਇਹਨਾਂ ਦੇ ਖਿਲਾਫ ਜਿਹੜੇ ਕੇਸ ਕੱਢਣੇ ਸ਼ੁਰੂ ਹੋਏ ਤੇ ਪਹਿਲਿਆਂ ਕੇਸਾਂ ਦੇ ਵਿੱਚੋਂ ਇਹੀ ਸੀ। ਮੈਨੂੰ ਯਾਦ ਹੈ ਉਦੋਂ ਜਦੋਂ ਸ਼ੁਰੂਆਤ ਹੀ ਹੋਈ ਆ ਨਾ ਇਮਰਾਨ ਖਾਨ ਦੇ ਖਿਲਾਫ, ਜਦੋਂ ਮਿਲਟਰੀ ਐਸਟੈਬਲਿਸ਼ਮੈਂਟ ਹੋਈ ਆ, ਤਾਂ ਜਦੋਂ ਲੱਗਣ ਲੱਗ ਪਿਆ ਕਿ ਹੁਣ ਇਮਰਾਨ ਖਾਨ ਦੀ ਸਰਕਾਰ ਜਾਂਦੀ ਰਹਿਣੀ ਆ ਤੇ ਹੋਰ ਕਿਸੇ ਨੂੰ ਗੱਲਬਾਤ ਹੋਣੀ ਸ਼ੁਰੂ ਹੋ ਗਈ ਆ, ਤੇ ਉਹ ਪਹਿਲੇ ਕੇਸਾਂ ਦੇ ਵਿੱਚੋਂ ਇਹ ਸੀਗਾ ਕਿ ਇਹਦੇ ਖਿਲਾਫ ਕਿਹੜਾ ਕੇਸ ਬਣਾਇਆ ਜਾਵੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਨੂੰ ਕੰਟੇਨ ਕਰਨਾ ਬੜਾ ਔਖਾ ਆ। ਸੋ ਇਹ ਮੁੱਕਦੀ ਗੱਲ ਇਹ ਆ ਜੀ, ਇਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਉੱਥੇ ਦੀ ਸਟੇਟ ਆ ਜਿਹੜੀ, ਇਹਨਾਂ ਤੋਂ imran khan ਜਿਹੜਾ ਉਹ ਹੁਣ ਇਹਨਾਂ ਤੋਂ ਸੂਤ ਨਹੀਂ ਆਉਣਾ, ਲੋਕਾਂ ਦੇ ਦਿਲਾਂ ਦੇ ਵਿੱਚ ਵਸ ਚੁੱਕਾ। ਪਿਛਲੇ 3 ਕੇਸ ਜੇਕਰ ਉਹੀ ਅਦਾਲਤਾਂ ਜਿਹੜੀਆਂ ਪਾਕਿਸਤਾਨ ਦੀ ਉਸੇ ਸਟੇਟ ਦੇ ਥੱਲੇ ਰਹਿੰਦੀਆਂ ਹੋਈਆਂ ਪਿਛਲੇ ਤਿੰਨਾਂ ਸਜ਼ਾਵਾਂ ਨੂੰ ਜਿਹੜਾ ਰੱਦ ਕਰ ਚੁੱਕੀਆਂ ਨੇ, ਤੇ ਆਹ ਚੌਥੀ ਕੇਸ ਨੂੰ ਲੋਕਾਂ ਨੇ ਕਿੱਥੇ ਮੰਨਣਾ। ਚਲੋ ਇਹਦੇ ਵਿੱਚ ਜੇਕਰ ਸਪੋਜ਼ ਕਰੋ ਕੁਝ ਮੈਰਿਟ ਹੋਵੇ ਵੀ, ਤੇ ਲੋਕੀ ਇਹ ਕਹਿ ਸਕਦੇ ਆ ਕਿ ਉਹਦੇ ਤੋਂ ਗਲਤੀ ਹੋ ਗਈ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਲੋਕੀ ਇਹ ਕਹਿੰਦੇ ਨੇ ਕਿ ਉਹ ਕਿਹੜਾ ਘਰ ਨੂੰ ਕੁਝ ਲੈ ਕੇ ਗਿਆ ਐਂਡ ਆਫ ਦਾ ਡੇ, ਤੇ ਇਹ ਜਿਹੜੀ ਹੈ ਜ਼ਮੀਨ ਵੀ ਉਹਨੇ ਮਲਿਕ ਰਿਆਜ਼ ਨੇ ਪਹਿਲਾਂ ਦੀ ਦਿੱਤੀ ਹੋਈ ਸੀ, ਤੇ ਚਲੋ ਇਹਨੂੰ ਵੱਧ ਤੋਂ ਵੱਧ ਤੁਸੀਂ ਐਰਰ ਆਫ ਜੱਜਮੈਂਟ ਕਹਿ ਸਕਦੇ ਹੋ। ਹਾਲਾਂਕਿ ਇਹਦੇ ਲਈ ਚਲੋ ਜੋ ਹੋਰ ਸਜ਼ਾ ਬਣਦੀ ਹੋਵੇ, ਪਰ 14 ਸਾਲ ਦੀ ਸਜ਼ਾ, ਉਹ ਨਾਲ ਦੀ ਨਾਲ ਉਹਨਾਂ ਦੀ ਵਾਈਫ ਨੂੰ ਵੀ। ਸੋ ਇਹ imran khan ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਖਿਲਾਫ ਜਿਹੜਾ ਇੱਕ ਸਾਨੂੰ, ਅਸੀਂ ਸਿਆਸੀ ਕੈਦੀ ਹਾਂ, ਸਾਡੇ ਖਿਲਾਫ ਵੱਧ ਤੋਂ ਵੱਧ ਜ਼ੁਲਮ ਕੀਤਾ ਜਾ ਰਿਹਾ, ਤੇ ਇਹ ਹੈਗਾ ਵੀ ਆ ਉਹਨਾਂ ਦੀ ਜਿਹੜੀ ਆ ਜਮਾਤ ਨੂੰ ਇਸ ਤਰੀਕੇ ਨਾਲ ਦੀਵਾਰ ਦੇ ਨਾਲ ਲਾਇਆ ਗਿਆ। ਮੈਂ ਪਹਿਲਾਂ ਗੱਲ ਦੱਸਣ ਲੱਗਾ ਸੀ, ਆਪਾਂ ਕਿਤੇ ਹੋਰ ਪਾਸੇ ਚਲੇ ਗਏ, ਕਿ ਅਦਾਲਤਾਂ ਦਾ ਉੱਥੇ ਇਹ ਹਾਲ ਹੋ ਗਿਆ ਸੀ ਕਿ ਜਿਹੜਾ ਵੀ ਬੰਦਾ ਆ ਕੇ ਇਹ ਕਹਿ ਦਿੰਦਾ ਸੀ ਕਿ ਮੈਂ PTI ਤੇ imran khan ਦਾ ਸਾਥ ਛੱਡਿਆ, ਉਹਨੂੰ ਜ਼ਮਾਨਤ ਮਿਲ ਜਾਂਦੀ ਸੀ, ਜਿਹੜਾ ਨਹੀਂ ਛੱਡਦਾ ਸੀ ਉਹਨੂੰ ਜ਼ਮਾਨਤ ਨਹੀਂ ਸੀ ਮਿਲਦੀ। 2-3 ਵਾਰ ਇਦਾਂ ਹੋਇਆ ਕਿ ਜੱਜ ਸਾਹਿਬ ਨੇ ਕਿਹਾ ਕਿ ਮੈਂ ਇਹਨੂੰ ਜ਼ਮਾਨਤ ਦਿੱਤੀ, ਪਰ ਪੁਲਿਸ ਵਾਲਿਆਂ ਨੇ ਉਹਨੂੰ ਛੱਡਿਆ ਹੀ ਨਹੀਂ। ਹਾਰ ਕੇ ਇੱਕ ਜੱਜ ਸਾਹਿਬ ਨੇ ਇੱਕ ਲੀਡਰ ਨੂੰ ਕਿਹਾ ਕਿ ਭਾਈ ਮੇਰੀ ਮਿੰਨਤ ਹੈ, ਤੂੰ ਬਾਹਰ ਜਾ ਕੇ ਪ੍ਰੈਸ ਕਾਨਫਰੰਸ ਕਰ ਦੇ, ਇਹਨਾਂ ਨੇ ਤੈਨੂੰ ਫੇਰ ਛੱਡਣਾ। ਮੇਰੇ ਜ਼ਮਾਨਤ ਦਿੱਤੇ ਨਾਲ ਇਹ ਜੱਜ ਸਾਹਿਬ, ਜੱਜ ਉੱਥੇ ਦਾ ਇੱਕ ਅਦਾਲਤ ਦਾ, ਪਾਕਿਸਤਾਨ ਦੀ ਅਦਾਲਤ ਦਾ ਕਹਿ ਰਿਹਾ ਕਿ ਇਹਨਾਂ ਨੇ ਤੈਨੂੰ ਫੇਰ ਛੱਡਣਾ, ਨਹੀਂ ਤਾਂ ਤੂੰ ਇਹ ਜਿੰਨਾ ਚਿਰ ਤੂੰ imran khan ਦੀ ਜੱਜ, ਉਹਨੇ ਕਿਹਾ ਸੀ ਕਿ ਜਿੰਨਾ ਚਿਰ ਤੂੰ ਪ੍ਰੈਸ ਕਾਨਫਰੰਸ ਨਹੀਂ ਨਾ ਕਰਦਾ ਓਨਾ ਚਿਰ ਨਹੀਂ ਛੱਡਣਾ ਇਹਨਾਂ ਨੇ ਤੈਨੂੰ। ਉਹਨੂੰ ਪਤਾ ਸੀ ਪ੍ਰੈਸ ਕਾਨਫਰੰਸ ਤੋਂ ਮਤਲਬ ਇਹੀ ਸੀ ਕਿ imran khan ਤੇ PTI ਦਾ ਸਾਥ ਛੱਡਣਾ। ਸੋ ਖੈਰ ਇਹ ਉਦੋਂ ਦਾ ਇਹਨਾਂ ਦੀ ਪਾਰਟੀ ਤੇ ਤਸ਼ੱਦਦ ਜਾਰੀ ਆ। ਜਿਹੜੀਆਂ ਪਿਛਲੀ ਫੈਬਰੂਅਰੀ ਦੇ ਵਿੱਚ ਚੋਣਾਂ ਹੋਈਆਂ 8 ਫੈਬਰੂਅਰੀ ਨੂੰ, ਇਤਿਹਾਸਿਕ ਤੌਰ ਤੇ ਲੋਕਾਂ ਨੇ imran khan ਦੀ ਪਾਰਟੀ ਦਾ ਸਾਥ ਦਿੱਤਾ, ਪਰ ਦੂਜੇ ਦਿਨ ਰਾਤ ਨੂੰ 8 ਫੈਬਰੂਅਰੀ ਨੂੰ ਜਿਹੜੇ ਦਿਨੇ ਵੋਟਾਂ ਪਈਆਂ, ਰਾਤ ਨੂੰ ਜਿਹੜਾ ਪਾਕਿਸਤਾਨ ਤਹਿਰੀਕ ਇਨਸਾਫ ਜਿੱਤਦੀ ਸੀ, 9 ਫੈਬਰੂਅਰੀ ਨੂੰ ਤਹਿਰੀਕ ਇਨਸਾਫ ਨੂੰ ਹਰਾ ਦਿੱਤਾ ਗਿਆ। ਵੈਸੇ ਉਹ ਜਿੱਤ ਗਈ ਸੀ, ਪੇਪਰਾਂ ਤੇ ਹਰਾ ਦਿੱਤਾ ਗਿਆ। PTI ਦਾ ਤਾਂ ਇਹ ਦਾਅਵਾ ਕਿ ਜਿਨ੍ਹਾਂ ਦੀ ਸਰਕਾਰ ਬਣੀ ਹੈ ਇਸ ਸਮੇਂ, ਉਹਨਾਂ ਨੂੰ ਸੀਟਾਂ 16-17 ਤੋਂ ਜ਼ਿਆਦਾ ਨਹੀਂ ਆਈਆਂ, ਤੇ ਇਹਨਾਂ ਦਾ PTI ਦਾ ਇਹ ਕਹਿਣਾ ਕਿ ਸਾਡੀ ਜਿਹੜੀ ਆ 2/3 ਬਹੁਮਤ ਦੇ ਨਾਲ ਸਾਡੀ ਸਰਕਾਰ ਬਣਨੀ ਸੀ, ਜੇਕਰ ਸਾਨੂੰ ਸਹੀ ਤਰੀਕੇ ਨਾਲ ਸਰਕਾਰ ਜਿਹੜੀ ਆ ਵੋਟਾਂ ਦੇ ਵਿੱਚ ਸਾਡੀ ਜਿੱਤ ਜਿੱਦਾਂ ਹੋ ਰਹੀ ਸੀ ਉਹਨੂੰ ਹੋ ਲੈਣ ਦਿੱਤਾ ਜਾਂਦਾ। ਤੇ ਉਹ ਲੋਕਾਂ ਨੇ ਆਪਣੀ ਸਪੋਰਟ imran khan ਦੇ ਪ੍ਰਤੀ ਦੇਖੋ ਤੁਸੀਂ ਕਿੱਦਾਂ ਦਿਖਾਈ ਕਿ ਨਾ PTI ਦਾ ਸਿੰਬਲ ਸੀਗਾ, ਨਾ PTI ਦੇ ਜਿਹੜੇ imran khan ਦਾ ਥਾਪੜਾ ਪ੍ਰਾਪਤ ਲੀਡਰ ਸੀਗੇ ਉਹਨਾਂ ਨੂੰ ਕੋਈ ਕੈਂਪੇਨ ਕਰਨ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਬੂਥ ਲਾਉਣ ਦਿੱਤਾ ਗਿਆ, ਪਰ ਲੋਕਾਂ ਨੇ ਲੱਭ ਲੱਭ ਕੇ ਕਿ ਫਲਾਨੇ ਮੇਰੇ ਜਿਹੜਾ ਹਲਕੇ ਦੇ ਵਿੱਚੋਂ ਇਹ ਖੜਾ imran khan ਦੀ ਪਾਰਟੀ ਦੇ ਵੱਲੋਂ ਜਾਂ imran khan ਦੇ ਵੱਲੋਂ, ਵੀ ਉਹਦਾ ਚੋਣ ਨਿਸ਼ਾਨ ਕੀ ਆ। ਪਹਿਲਾਂ ਲੋਕਾਂ ਨੇ ਚੋਣ ਨਿਸ਼ਾਨ ਲੱਭਿਆ, ਫਿਰ ਔਖੇ ਹੋ ਕੇ ਵੋਟ ਪਾਉਣ ਗਏ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟ ਪਾਈ।
ਪਰ ਸਟੇਟ ਨੂੰ ਇਹ ਸਮਝ ਨਹੀਂ ਆ ਰਹੀ ਕਿ imran khan ਏਡਾ ਵੱਡਾ ਕਿੱਦਾਂ ਹੋ ਗਿਆ। ਬਾਕੀ ਇਹ ਗੱਲ ਆ ਕਿ ਹੁਣ ਤਾਂ imran khan ਨੂੰ ਵੀ ਪਤਾ ਲੱਗ ਗਿਆ ਵੀ ਇਹ ਸਟੇਟ ਨੇ ਕਿੱਦਾਂ ਚੱਲਣਾ, ਕਿੱਦਾਂ ਨਹੀਂ। ਉਹਨਾਂ ਨੂੰ ਵੀ ਬਹੁਤ ਸਾਰੀ ਇਹ ਆ ਕਿ ਚਲੋ ਹੁਣ ਦੇਖਦੇ ਹਾਂ। 20 ਤਰੀਕ ਨੂੰ ਡੋਨਲਡ ਟਰੰਪ ਤੋਂ imran khan ਤੇ PTI ਨੂੰ ਕਾਫੀ ਆਸਾਂ ਨੇ ਕਿ ਹੋ ਸਕਦਾ ਕਿ ਉਹ ਆ ਕੇ ਇਹਨਾਂ ਤੇ ਕਾਫੀ ਜ਼ਿਆਦਾ, ਜਿਹੜੀ ਪਾਕਿਸਤਾਨ ਦੀ ਸਟੇਟ ਐਸਟੈਬਲਿਸ਼ਮੈਂਟ ਆ, ਮਿਲਟਰੀ ਐਸਟੈਬਲਿਸ਼ਮੈਂਟ ਆ, ਇਹਨਾਂ ਤੇ ਕਾਫੀ ਜ਼ਿਆਦਾ ਪ੍ਰੈਸ਼ਰ ਪਾਊਗਾ, ਕਿਉਂਕਿ ਜਦੋਂ ਡੋਨਲਡ ਟਰੰਪ ਦੀ ਉੱਥੇ ਚੋਣ ਕੈਂਪੇਨ ਚੱਲ ਰਹੀ ਸੀਗੀ, PTI ਦੇ ਬਹੁਤ ਸਾਰੇ ਜਿਹੜੇ ਹਮਾਇਤੀਆਂ ਨੇ ਉਹਦਾ ਸਾਥ ਦਿੱਤਾ ਇਸ ਕਰਕੇ ਕਿ ਤੂੰ ਜਿੱਤ ਕੇ imran khan ਨੂੰ ਜੇਲ੍ਹ ਚੋਂ ਕਢਾਉਣ ਦੇ ਵਿੱਚ ਸਾਡੀ ਮਦਦ ਕਰਨੀ ਆ। ਸੋ ਇਹ ਤਾਂ ਚਲੋ ਹਜੇ ਭਵਿੱਖ ਦੀ ਗੱਲ ਆ, ਪਰ ਇਸ ਸਮੇਂ ਉੱਥੇ ਗੱਲਬਾਤ ਵੀ ਚੱਲ ਰਹੀ ਆ। imran khan ਦੇ ਜਿਹੜੇ ਪਾਰਟੀ ਦੇ ਲੋਕ ਨੇ, ਉਹ ਇਹਨਾਂ ਦੇ ਨਾਲ, ਸਰਕਾਰ ਦੇ ਨਾਲ ਵੀ ਗੱਲ ਕਰ ਰਹੇ ਨੇ, ਜਿਹੜੀ ਇਹ ਮਿਲਟਰੀ ਐਸਟੈਬਲਿਸ਼ਮੈਂਟ ਹੈ ਇਹਦੇ ਨਾਲ ਵੀ ਗੱਲ ਕਰ ਰਹੇ ਨੇ। ਸੋ ਪਰ ਇਹ ਗੱਲ ਆ ਕਿ ਚਾਹੇ imran khan ਜੇਲ੍ਹ ਤੋਂ ਬਾਹਰ ਹੋਵੇ, ਚਾਹੇ ਜੇਲ੍ਹ ਦੇ ਵਿੱਚ ਹੋਵੇ, ਚਾਹੇ ਜਿੱਥੇ ਵੀ ਹੋਵੇ, ਪਿਛਲੇ 9-10 ਸਾਲ ਤੋਂ ਤੇ ਖਾਸ ਕਰਕੇ ਜਦੋਂ ਦਾ ਉਹ ਸਰਕਾਰ ਦੇ ਵਿੱਚੋਂ ਗਿਆ, ਪਾਕਿਸਤਾਨ ਦੀ ਸਾਰੀ siyasat ਨੂੰ ਉਹ ਡੋਮੀਨੇਟ ਕਰ ਰਿਹਾ। ਇਹ imran riaz khan ਉੱਥੇ ਦੇ ਨਾ ਇੱਕ ਸੀਨੀਅਰ ਜਰਨਲਿਸਟ ਨੇ, ਉਹਨਾਂ ਨੇ ਗੱਲ ਸੁਣਾਈ। ਤੁਹਾਨੂੰ ਯਾਦ ਹੋਣਾ ਜਦੋਂ ਇਹਨਾਂ ਦਾ ਸਹੁੰ ਚੁੱਕ ਸਮਾਗਮ ਸੀਗਾ, ਆਪਣੇ navjot singh sidhu ਗਏ ਸੀ ਉੱਥੇ ਜਿਹੜਾ ਉਹਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ। navjot singh sidhu ਨੂੰ ਬੜੀ ਉਹਨਾਂ ਦੀ ਉੱਥੇ ਪਿਆਰ ਕਰਦੇ ਨੇ, ਇਹਦੇ ਵਿੱਚ ਕੋਈ ਡਾਊਟ ਨਹੀਂ। ਉਹ ਕਈ ਵਾਰ ਕਹਿ ਵੀ ਚੁੱਕੇ ਨੇ ਕਿ punjab ਨੂੰ ਛੱਡੋ, ਤੁਸੀਂ ਸਾਡੇ ਵੱਲ ਆ ਕੇ ਚੋਣ ਲੜ ਲਓ ਤੇ ਤੁਹਾਨੂੰ ਅਸੀਂ ਬਿਨਾਂ ਕਿਸੇ ਨੇ ਤੁਹਾਡੇ ਮੁਖਾਲਫ ਖੜ੍ਹੇ ਹੀ ਨਹੀਂ ਹੋਣਾ, ਵੀ ਇੰਨਾ ਤੁਹਾਨੂੰ ਲੋਕ ਪਿਆਰ ਕਰਦੇ ਨੇ। ਉਦੋਂ navjot singh sidhu ਨੇ ਆਪਣੀ ਇੰਟਰਵਿਊ ਦੇ ਵਿੱਚ ਨਾ, imran riaz khan ਨੇ ਅੱਜ ਦੱਸਿਆ ਕਿ ਉਹਨੇ ਦੱਸਿਆ ਸੀਗਾ ਕਿ imran khan ਇੱਦਾਂ ਦਾ ਕੈਪਟਨ ਸੀ ਕਿ ਆਪਣੀ ਟੀਮ ਦੀ ਤਾਂ ਇਹ ਰਣਨੀਤੀ ਬਣਾਉਂਦਾ ਹੀ ਸੀ, ਇਹਨੇ ਬਣਾਉਣੀ ਸੀ ਤੇ ਇਹਦੇ ਹਿਸਾਬ ਦੇ ਨਾਲ ਇਹਦੀ ਟੀਮ ਖੇਡਦੀ ਸੀ, ਪਰ ਇਹ ਇੰਨਾ ਜੀਨੀਅਸ ਕਪਤਾਨ ਹੁੰਦਾ ਸੀ ਕਿ ਇੱਦਾਂ ਦੀ ਰਣਨੀਤੀ ਬਣਾਉਂਦਾ ਸੀ ਕਿ ਜਿਹੜਾ ਦੂਜਾ ਕਪਤਾਨ ਹੈ ਨਾ, ਉਹ ਵੀ ਇਹਦੇ ਹਿਸਾਬ ਨਾਲ ਖੇਡਣਾ ਸ਼ੁਰੂ ਕਰ ਦਿੰਦਾ ਸੀ। ਇਹ ਆਪਣੀ ਗੇਮ ਦੇ ਨਾਲ ਉਹਨੂੰ ਵੀ ਮਜਬੂਰ ਕਰ ਦਿੰਦਾ ਸੀ ਕਿ ਉਹ ਉੱਦਾਂ ਦੇ ਹੀ ਫੈਸਲੇ ਕਰੇ ਜਿਹੜੇ ਇਹਨੂੰ ਮਾਫਕ ਹੋਣ। ਸੋ ਬੜਾ ਜੀਨੀਅਸ ਖਿਡਾਰੀ ਸੀ। ਉਸ ਤੋਂ ਬਾਅਦ ਤਗੜਾ ਸਮਾਜ ਸੇਵੀ ਸਾਬਤ ਹੋਇਆ ਤੇ ਤਗੜਾ ਜਿਹੜਾ ਪੋਲੀਟੀਸ਼ੀਅਨ ਆ। ਤੇ ਇਹ ਵੀ ਗੱਲ ਨਜ਼ਰ ਆਉਂਦੀ ਆ ਨਾ ਕਿ ਜਿਹੜੀ ਉੱਥੇ ਦੀ ਐਸਟੈਬਲਿਸ਼ਮੈਂਟ ਹੈ, ਉਹਨਾਂ ਨੂੰ ਹਮੇਸ਼ਾ ਲੋਕੀ ਸਭ ਤੋਂ ਜ਼ਿਆਦਾ ਹੀਰੋ ਜਿਹੜੀ ਆ ਉੱਥੇ ਦੇ ਫੌਜੀ ਰਹੇ ਨੇ, ਤੇ ਹੁਣ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਵੀ ਇਹ ਲੱਗਦਾ ਵੀ ਭਾਈ ਇਹ ਨਵਾਂ ਹੀਰੋ ਕਿੱਥੋਂ ਆ ਗਿਆ, ਲੋਕੀ imran khan ਨੂੰ ਇੱਦਾਂ ਪਿਆਰ ਕਿੱਦਾਂ ਕਰਦੇ ਨੇ ਕਿ ਜਿਹੜਾ ਆਹ ਪਿੱਛੇ ਜਿਹਾ ਧਰਨਾ ਹੋਇਆ, ਉਹਦੀ ਮੈਂ ਰਿਪੋਰਟਿੰਗ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਉੱਥੇ ਕਿੱਦਾਂ ਤਸ਼ੱਦਦ ਕੀਤਾ ਗਿਆ ਸਟੇਟ ਦੇ ਵੱਲੋਂ। ਲੋਕਾਂ ਨੇ ਆਪਣੇ ਬੱਚਿਆਂ ਦੀਆਂ ਲਾਸ਼ਾਂ PTI, Pakistan Tehreek Insaf ਦੇ ਝੰਡਿਆਂ ਦੇ ਵਿੱਚ ਦਫਨਾਈਆਂ ਨੇ। ਇਸ ਤੋਂ ਜ਼ਿਆਦਾ ਲੋਕੀ ਕੀ ਸਾਬਤ ਕਰ ਸਕਦੇ ਆ ਕਿ ਅਸੀਂ imran khan ਦੇ ਨਾਲ ਆ? ਤੇ ਉੱਥੇ ਦੀ ਸਟੇਟ ਨੂੰ ਇਹ ਸਮਝ ਹੀ ਨਹੀਂ ਆ ਰਹੀ, ਪਤਾ ਨਹੀਂ ਉਹ ਕੀ ਸੋਚਦੇ ਨੇ, ਜਾਂ ਤਾਂ ਉਹਨਾਂ ਨੂੰ ਲੱਗਦਾ ਹੋਊਗਾ ਵੀ ਭਾਈ ਇਹਦੀ ਉਮਰ ਵੀ ਹੋ ਗਈ ਆ, ਕਿੰਨਾ ਕੁ ਚਿਰ ਜੇਲ੍ਹ ਦੇ ਵਿੱਚ ਇਹਨੇ ਕੱਢਣਾ, ਬਾਹਰ ਆ ਕੇ ਇਹ ਜਦੋਂ ਅਲਵਿਦਾ ਆਖ ਗਿਆ ਦੁਨੀਆ ਨੂੰ ਤੇ ਫਿਰ ਸਾਡਾ ਹਕੂਮਤ ਸਾਡੀ ਇੱਦਾਂ ਹੀ ਚੱਲੀ ਜਾਣੀ ਆ। ਪਰ ਉਹ ਇਸ ਗੱਲ ਨੂੰ ਸਮਝ ਨਹੀਂ ਪਾ ਰਿਹਾ ਕਿ ਅੱਜ ਕੱਲ੍ਹ ਸਥਿਤੀਆਂ ਪਹਿਲਾਂ ਵਰਗੀਆਂ ਜਿਹੜੀਆਂ ਉਹ ਹੁਣ ਨਹੀਂ ਹੈਗੀਆਂ। ਸੋਸ਼ਲ ਮੀਡੀਆ ਨੇ ਤੇ ਜਿਹੜਾ ਇੰਟਰਨੈਟ the age ਆ, ਇਹਨੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਪਾ ਤੀ ਆ। ਕੱਲ੍ਹ ਨੂੰ ਜਿਹਨੇ ਵੀ ਸਰਕਾਰ ਦੇ ਵਿੱਚ ਆਉਣਾ, ਜਿਹਨੇ ਵੀ ਹਕੂਮਤ ਦੇ ਵਿੱਚ ਆਉਣਾ, ਜਿਹੜਾ imran khan ਦੀ ਪਾਰਟੀ ਦੇ ਨਾਲ ਸੰਬੰਧਿਤ ਨਾ ਵੀ ਹੋਊਗਾ ਨਾ, ਉਹਦੇ ਅੰਦਰ ਵੀ ਜਿਹੜੀ ਇਹ ਵਿਚਾਰਧਾਰਾ ਉਹ imran khan ਦੀ ਚਲੇ ਗਈ ਆ। ਐਵੇਂ ਨਹੀਂ 80-90% ਜਿਹੜਾ ਮੁਲਕ ਉਹ ਇਹਦੇ ਨਾਲ ਹੋਇਆ ਫਿਰਦਾ। ਉਹ ਠੀਕ ਆ, ਤੁਸੀਂ ਆਪਣੇ ਡੰਡੇ ਦੇ ਜ਼ੋਰ ਦੇ ਨਾਲ ਸਾਰਿਆਂ ਨੂੰ ਦੱਬਿਆ ਹੋਇਆ ਤੇ ਡੰਡਾ ਹਮੇਸ਼ਾ ਹੀ ਜਿਹੜਾ ਤਾਕਤਵਰ ਨਹੀਂ ਰਹਿੰਦਾ ਹੁੰਦਾ।
ਤੇ ਚੰਗੀ ਗੱਲ ਤਾਂ ਇਹੀ ਆ, ਕਿੱਥੇ ਤੁਸੀਂ ਉਹਨੂੰ ਸਜ਼ਾ ਦੇਣ ਨੂੰ ਫਿਰਦੀ ਆ ਜਿਹੜੀ ਉੱਥੇ ਦੀ ਇਸਟੈਬਲਿਸ਼ਮੈਂਟ ਹੈ ਜਾਂ ਪਾਕਿਸਤਾਨ ਦਾ ਜਿਹੜਾ ਸਾਰਾ ਸਿਆਸੀ ਬਾਕੀ ਸਿਸਟਮ ਆ, ਉਹਨੂੰ ਤਾਂ ਲੋਕ ਤਾਂ ਉਹਨੂੰ ਚੀ ਗਵੇਰਾ ਵਾਂਗ ਜਾਂ ਵੱਡੇ ਇਸ ਤਰੀਕੇ ਦੇ ਲੀਡਰਾਂ ਵਾਂਗ ਸਮਝਦੇ ਨੇ। ਤਾਂ ਇਹਦੇ ਵਿੱਚ ਸਭ ਤੋਂ ਵੱਡੀ ਐਡਵਾਂਟੇਜ ਇਮਰਾਨ ਖਾਨ ਦੇ ਕੋਲ ਇਹ ਵੀ ਆ ਕਿ ਸਾਡੇ ਖਿੱਤੇ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਖੇਡ ਆ, ਉਹਦਾ ਉਹ ਸੁਪਰਸਟਾਰ ਰਿਹਾ। ਤੇ ਲੋਕਾਂ ਨੂੰ ਵੈਸੇ ਹੀ ਪਤਾ, ਲੋਕੀ ਤਾਂ ਹੁਣੇ ਉਹਦੀਆਂ ਟੀ-ਸ਼ਰਟਾਂ ਪਾਈ ਫਿਰਦੇ ਆ, ਆਉਣ ਵਾਲੇ ਫਿਊਚਰ ਦੇ ਵਿੱਚ ਤਾਂ ਉਹਨੇ ਸਦਾ ਹੀ ਸਟਾਰ ਰਹਿਣਾ। ਸੋ ਉਹਨੇ ਵੀ ਸਟਾਰ ਰਹਿਣਾ, ਜਿਹੜੀ ਉਹਦੀ ਵਿਚਾਰਧਾਰਾ ਆ ਕਿ ਮੁਲਕ ਦੇ ਵਿੱਚ ਸੱਚੀਓ ਜਮਹੂਰੀਅਤ ਹੋਣੀ ਚਾਹੀਦੀ ਆ, ਉਹ ਵੀ ਇੱਦਾਂ ਰਹਿਣੀ ਆ। ਫਰਕ ਸਿਰਫ ਇੰਨਾ ਆ ਕਿ ਇਹ ਜਿਹੜੀ ਇਸਟੈਬਲਿਸ਼ਮੈਂਟ ਆ, ਇਹਨੂੰ ਅੱਜ ਨਾ ਕੱਲ੍ਹ ਇਹ ਫੈਸਲਾ ਕਰਨਾ ਹੀ ਪੈਣਾ ਕਿ ਅਸੀਂ ਇਹਦੇ ਨਾਲ ਕਿੱਦਾਂ ਡੀਲ ਕਰਨਾ, ਇਹਨੂੰ ਧੱਕੇ ਨਾਲ ਜਾਂ ਜ਼ਬਰ ਦੇ ਨਾਲ ਨਹੀਂ ਦਬਾਇਆ ਜਾ ਸਕਦਾ। ਤੇ ਪਤਾ ਨਹੀਂ ਇਹ ਗੱਲ ਉਹ ਕਦੋਂ ਸਮਝਣਗੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।